ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਦੇ ਠੀਕ ਹੈ ਬਾਈ? ਤੇ ਅੱਜ ਕਰਾਂਗੇ ਬਾਬੇ ਉਡਨੇ ਵਾਲੇ ਕਬੂਤਰਾਂ ਦੀ deworming, ਤੇ ਵਿੱਚ ਵੱਡੇ ਐ, ਠੀਕ ਹੈ ਜੀ। ਸਾਰਿਆਂ ਨੂੰ ਪਾ ਲਈਏ ਡੋਲੀ 'ਚ ਜੀ। ਲੋ ਬਾਈ ਮਿੱਤਰੋ, ਕੱਢ ਲਏ ਇਹ kabootar, ਇਹਨਾਂ ਦੀ deworming ਕਰਨੀ ਹੈ, ਚੈੱਕ ਕਰੋ, ਠੀਕ ਹੈ ਜੀ। ਤੇ ਇੱਕ ਕਬੂਤਰੀ ਨੀਚੇ ਹੈ ਸ਼ਾਖੀ, ਤਿੰਨ ਬਾਜੀਆਂ ਵਾਲੇ ਦੀ ਭੈਣ, ਠੀਕ ਹੈ ਜੀ। ਇਹ ਬੈਠੀ, ਇਹ ਕਬੂਤਰੀ ਹੈ, ਇਹਦੀ ਵੀ deworming ਕਰਨੀ ਹੈ ਬਾਬਿਓ। ਆਪਾਂ ਅੱਜ ਲਾਵਾਂਗੇ ਈਜ਼ੀ ਪੈਟ ਗੋਲੀ ਇਹਨਾਂ ਨੂੰ, ਅੱਸੀ ਜਾਂ ਸੱਤਰ ਕਬੂਤਰਾਂ ਦੇ ਹਿਸਾਬ ਨਾਲ ਤੀਹ ਐਮ ਐਲ ਪਾਣੀ। ਤੇ ਬਾਬਿਓ ਲਾਈਟ ਬਲਦੀ ਹੈ, ਇਹਨੂੰ ਬੰਦ ਕਰ ਦਈਏ ਤੇ ਫਿਰ ਚੱਲਦੇ ਆਂ ਜੀ ਉੱਪਰ ਜੀ। ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਤੇ ਖੁੱਡੇ ਖੋਲਤੇ ਆ ਤੇ ਇੱਧਰੋਂ ਕੱਢਦੇ ਆ ਕਬੂਤਰਾਂ ਨੂੰ ਜਿਨ੍ਹਾਂ ਨੂੰ deworming ਕਰਨੀ ਹੈ ਜਿਨ੍ਹਾਂ ਦੀ, ਠੀਕ ਹੈ ਜੀ। ਤੇ ਬਾਕੀ ਆ ਦੇਖੋ ਬਾਬੇ ਹੁਣ ਵੱਡੇ ਵੇ ਇੱਧਰ ਵਾਲੇ ਕਬੂਤਰਾਂ ਨੇ ਪਤਾ ਨਹੀਂ ਕਿਵੇਂ ਇੱਥੇ ਡੋਲੀ ਥੱਲੇ ਸਾਫ਼ ਕਰਕੇ ਬਾਬੇ, ਤੇ ਇੱਥੇ ਵੀ ਜਲੂਸ ਨਿਕਲਿਆ ਪਿਆ ਏ, ਇੱਥੇ ਵੀ ਸਫਾਈ ਹੋਊਗੀ ਅੱਜ, ਸਾਰਾ ਕਰਾਂਗੇ, ਠੀਕ ਹੈ ਜੀ। ਤੇ ਸੈਟਅਪ ਤੇ ਵੀ ਜਾਣਾ ਹੈ, ਉੱਧਰ ਵੀ ਤੁਹਾਨੂੰ ਦਿਖਾਵਾਂਗੇ ਅੱਜ ਕਿਆ ਕੰਮ ਚੱਲਦਾ ਕਿਆ ਨਹੀਂ। ਤੇ ਬਾਕੀ ਬਾਬਿਓ ਕੱਢ ਲਈਏ ਕਬੂਤਰਾਂ ਨੂੰ ਤੇ ਅੰਡਾ ਰੱਖ ਦਈਏ ਇੱਧਰ, ਠੀਕ ਹੈ ਜੀ। ਇੱਧਰੋਂ ਇਹਨਾਂ ਨੂੰ ਜਿਹਨਾਂ ਜਿਹਨਾਂ ਨੂੰ ਦਵਾਈ ਲਾਣੀ ਹੈ ਉਹਨਾਂ ਨੂੰ ਚੱਕ ਲਈਏ, ਭੁੱਖੇ ਰੱਖੇ ਵੇ ਕੱਲ੍ਹ ਦੇ, ਤੇ ਇਹਨਾਂ ਨੂੰ ਪਾਉਂਦੇ ਆ ਡੋਲੀਆਂ 'ਚ। ਲੋ ਬਈ ਮਿੱਤਰੋ, ਇਹ ਪਾ ਲਈਆਂ ਇਹ ਕਬੂਤਰੀਆਂ, ਵਿੱਚੇ ਵੱਡੀਆਂ ਤੇ ਬੱਚੇ, ਠੀਕ ਹੈ ਜੀ। ਕਰੋ ਚੈੱਕ। ਤੇ ਹੁਣ ਬਾਕੀ ਬਾਬਿਓ ਲੱਗੇ ਹੋਏ ਆ kabootar ਕੱਢਣ ਵੱਡੇ, ਆਹ ਦੇਖੋ, ਤੇ ਇੱਧਰੋਂ ਕੱਢ ਰਹੇ ਆ, ਠੀਕ ਹੈ ਜੀ। ਸਾਰਿਆਂ ਨੂੰ ਕੱਢ ਕੇ ਜਿਨ੍ਹਾਂ ਨੂੰ ਲਾਣੀ ਹੈ ਦੇਖ ਕੇ ਭਰਪੂਰ ਦਵਾਈ ਲਾ ਦਈਏ ਜੀ। ਲੋ ਬਈ ਮਿੱਤਰੋ, ਇਹ ਰਹਿ ਗਏ ਬਸ kabootar ਜਿਨ੍ਹਾਂ ਨੂੰ deworming ਨਹੀਂ ਕਰਨੀ, ਪਰ ਆ ਰਹੇ ਆ ਇਹਨਾਂ ਦੇ। ਤੇ ਆ ਵਿੱਚ ਪੱਟੇ ਹੋਏ ਆ kabootar ਜਿਵੇਂ ਕਿ ਇਹ ਰੱਤੇ, ਬਾਕੀ ਇਹ ਵੱਡੇ ਕਬੂਤਰਾਂ ਦੇ ਪਰ ਆ ਰਹੇ ਆ, ਇਹਨਾਂ ਦੀ deworming ਹਲੇ ਨਹੀਂ ਕਰਨੀ। ਤੇ ਬਾਕੀ ਇੱਕ ਆਹ ਰਹਿ ਗਿਆ ਸੀ ਦੇਖਣੇ ਨੂੰ, ਇਹਦੇ ਵੀ ਪਰ ਆ ਰਹੇ ਆ, ਇਹਦੀ ਵੀ deworming ਬਾਬੇ ਨਹੀਂ ਕਰਨੀ। ਤੇ ਤੁਹਾਨੂੰ ਦਿਖਾਉਂਦੇ ਆ deworming ਵਾਲੇ kabootar ਜਿਨ੍ਹਾਂ ਦੀ ਕਰਨੀ ਹੈ। ਲਓ ਜੀ, ਇਹ ਹੈ kabootar ਉਹ ਜਿਨ੍ਹਾਂ ਦੀ ਨਹੀਂ ਕਰਨੀ, ਤੇ ਇਹ ਹੈ kabootar ਕੱਢ ਲਏ ਆ ਬਾਬਿਓ deworming ਵਾਲੇ, ਕਰੋ ਚੈੱਕ। ਇਹ ਕਬੂਤਰੀਆਂ ਤੇ ਇਹ kabootar ਹੈ, ਠੀਕ ਹੈ ਜੀ। ਸਾਰੇ ਦੇਖ ਲਓ ਇੱਕ ਵਾਰ।
ਤੇ ਬਾਬੇ ਉਹ ਕਰਦੇ ਹੁਣ ਇਹਨਾਂ ਦੀ deworming, ਲਿਆਉਂਦੇ ਆ ਦਵਾਈ ਘੋਲ ਕੇ ਤੇ ਦਵਾਈ ਚੱਕ ਲਈਏ ਨੀਚੇ ਤੋਂ। ਹਾਂਜੀ, ਲਓ ਬਈ ਮਿੱਤਰੋ, ਇਹ ਪਈ ਆ ਦਵਾਈ ਈਜ਼ੀ ਪੈਟ, ਠੀਕ ਆ ਬਾਬੇ, ਦੇਖ ਲਓ, ਹੋਰ ਕੋਈ ਆਪਾਂ ਲਾਉਂਦੇ ਨਹੀਂ, ਈਜ਼ੀ ਪੈਟ ਇਹੀ ਲਾਵਾਂਗੇ। ਇੱਕ ਗੋਲੀ ਪਈ ਹੈ ਇਹ, ਇਹਦੇ ਵਿੱਚ ਅੱਧੀ ਲਾ ਦਾਂਗੇ ਚਾਲੀਆਂ ਕਬੂਤਰਾਂ ਦੇ ਹਿਸਾਬ ਨਾਲ। ਇੱਕ ਹੋ ਗਈ ਅੱਸੀਆਂ ਦੇ ਨਾਲ ਅਤੇ ਅੱਧੀ ਚਾਲੀਆਂ ਦੇ ਨਾਲ। ਆ ਗੋਲੀ ਪਈ ਹੈ ਬਾਬੇ, ਠੀਕ ਹੈ, ਆਹੀ ਲਾਵਾਂਗੇ, ਕੋਈ ਹੋਰ ਨਹੀਂ ਲਾਵਾਂਗੇ। ਕਿਤੇ ਵੀਡੀਓ ਦਿਖਾ ਦਈਏ ਹੋਰ, ਲਾ ਦਈਏ ਹੋਰ, ਉਹ ਕੰਮ ਨਹੀਂ ਹੈ ਬਾਬਿਓ। ਤੇ ਬਾਕੀ ਐਵੀਟਰੋਲ ਵੀ ਪਈ ਹੈ ਆਪਣੇ ਕੋਲੇ ਬਾਹਰ ਵਾਲੀ, ਇਹਨੂੰ ਅੱਗੇ ਹੁਣ ਲਾ ਕੇ ਬਾਜੀਆਂ ਟਾਈਮ ਲਾਇਆ ਕਰਾਂਗੇ। ਪਾਣੀ ਵਾਲੀ ਉਡਾਰੀਆਂ, ਪਾਣੀ ਵਾਲੀਆਂ ਉਡਾਰੀਆਂ ਕਰਾਉਣ ਤੋਂ ਪਹਿਲਾਂ। ਚਿੱਟੇ ਰੰਗ ਦੀ ਗੋਲੀ ਇਹਦੇ 'ਚ ਆ, ਦੇਖੋ ਅੰਦਰ, ਠੀਕ ਹੈ ਜੀ, ਇਹੀ ਹੈ। ਤੇ ਬਾਕੀ ਲਾਉਂਦੇ ਆ ਬਾਬੇ ਅੱਜ ਦਵਾਈ ਕੀੜਿਆਂ ਦੀ, ਤੇ ਚੱਲਦੇ ਆ ਬਾਬੇ ਇਹਨੂੰ ਦਵਾਈ ਨੂੰ ਨੀਚੇ ਲੈ ਕੇ ਤੇ ਸਾਰਾ ਤੁਹਾਨੂੰ ਦਿਖਾਉਂਦੇ ਆ ਫਿਰ ਕਿਵੇਂ ਲਾਵਾਂਗੇ, ਕਿਵੇਂ ਨਹੀਂ। ਮਿੱਤਰੋ, ਅੱਧੀ ਗੋਲੀ ਤੋੜ ਲਈ ਹੈ ਤੇ ਅੱਧੀ ਵਿੱਚ ਪਾ ਤੀ ਹੈ। ਇਹਨੂੰ ਬਰੀਕ ਪੀਸ ਲਾਂਗੇ, ਉਸ ਤੋਂ ਬਾਅਦ ਇਹਨੂੰ ਵਿੱਚ ਪਾ ਕੇ ਪਾਣੀ ਦੇ ਤੇ ਦਿੰਦੇ ਆ ਕਬੂਤਰਾਂ ਨੂੰ ਫਿਰ, ਤੇ ਨਾਲ ਨਾਲ ਦੱਸਾਂਗੇ ਕਿਵੇਂ ਕਿਵੇਂ ਕਰਾਂਗੇ। ਬਈ ਮਿੱਤਰੋ, ਤੇ ਬਾਬੇ ਚਾਲੀ ਕਬੂਤਰਾਂ ਦੇ ਹਿਸਾਬ ਨਾਲ ਤੀਹ ਤੀਹ ਐਮ ਐਲ ਪਾਣੀ ਲਾਵਾਂਗੇ। ਇੱਕ ਲੀਟਰ ਦੋ ਸੌ ਗ੍ਰਾਮ ਹੋ ਗਿਆ, ਬਾਰਾਂ ਸੌ ਗ੍ਰਾਮ ਐਮ ਐਲ, ਠੀਕ ਹੈ ਜੀ। ਇਹਨੂੰ ਪਾ ਲਾਂਦੇ ਆ, ਪੰਜ ਸੌ ਐਮ ਐਲ ਆਪਾਂ ਨੇ ਪਾ ਲਿਆ ਇਹਦੇ ਵਿੱਚ। ਇਹਦੇ ਵਿੱਚ ਆਪਾਂ ਮਿੱਠਾ ਪਾ ਦੂੰਗੇ ਤੇ ਦਵਾਈ ਪਈ ਹੈ, ਇਹ ਦਵਾਈ ਪਾ ਦਾਂਗੇ, ਠੀਕ ਹੈ ਜੀ। ਇਹ ਲਓ, ਘੋਲ ਕੇ ਇਹਨੂੰ ਚੰਗੀ ਤਰ੍ਹਾਂ, ਠੀਕ ਹੈ ਜੀ। ਦਵਾਈ ਆ ਵਿੱਚ ਲੱਗੀ ਨਾ ਰਹੇ ਜਿਹੜੀ, ਸਾਰੀ ਘੋਲ ਦਾਂਗੇ। ਤੇ ਅੱਧੀ ਗੋਲੀ ਆਪਾਂ ਨੇ ਬਾਬੇ ਪਾਊਡਰ ਬਣਾ ਲਈ ਹੈ, ਠੀਕ ਹੈ ਜੀ। ਆ ਪਾ ਦਿਆਂ ਵਿੱਚ ਦਵਾਈ ਤੇ ਇਹਦੀ ਬਰੀਕ ਬਰੀਕ ਫੁੱਟ ਜੂਗੀ ਜਿਹੜੀ ਇਹ ਬਰੀਕ ਬਰੀਕ ਵੀ ਰਹਿੰਦੀ ਹੈ ਤੇ ਆਪਾਂ ਨੂੰ ਬਾਰ-ਬਾਰ ਹਿਲਾਣੇ ਦੀ ਲੋੜ ਨਹੀਂ ਪਊਗੀ, ਠੀਕ ਹੈ ਜੀ। ਤੇ ਕਰਦੇ ਆ ਬਾਬੇ ਇਹਨੂੰ ਗਰਮ ਕਰ ਲਈਏ। ਉਹ ਬਈ ਮਿੱਤਰੋ, ਤੇ ਸੱਤ ਸੌ ਐਮ ਐਲ ਪਾ ਲਿਆ ਪਾਣੀ ਬਾਬੇ ਇਹਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਇਹਦੇ ਵਿੱਚ ਚੀਨੀ ਪਾ ਦਿੰਦੇ ਆ, ਘੁਲ ਜੂਗੀ, ਐਨ ਮਿੱਠਾ ਜਿਹਾ ਹੋ ਜਾਊਗਾ ਜੀ। ਇਹ ਪਿਆ ਪਾਣੀ, ਠੀਕ ਹੈ ਜੀ। ਤੇ ਬਾਕੀ ਇਹਨੂੰ ਘੋਲ ਕੇ ਚੰਗੀ ਤਰ੍ਹਾਂ ਗਰਮ ਕਰਕੇ ਮਿੱਠਾ ਥੋੜ੍ਹਾ ਜਿਹਾ ਹੋਰ ਪਾ ਲੈਂਦੇ ਆ। ਲਓ ਜੀ, ਸ਼ੱਕਰ ਹੈ ਨਹੀਂ ਸੀ ਬਾਬਾ, ਨਹੀਂ ਆਪਾਂ ਸ਼ੱਕਰ ਪਾਉਣੀ ਸੀ ਤੇ ਆਪਾਂ ਨੇ ਚੀਨੀ ਪਾ ਲਈ, ਕੋਈ ਚੱਕਰ ਨਹੀਂ। ਤੇ ਬਾਬੇ ਇਹਨੂੰ ਕਰਕੇ ਗਰਮ ਦਿੰਦੇ ਆ ਫਿਰ ਕਬੂਤਰਾਂ ਨੂੰ। ਮਿੱਤਰੋ, ਇਹਨੂੰ ਬਸ ਇਦਾਂ ਹਿਲਾਈ ਜਾਵਾਂਗੇ ਤੇ ਗਰਮ ਹੋ ਕੇ ਚੀਨੀ ਘੁਲ ਜੂਗੀ ਤੇ ਦਵਾਈ ਵੀ ਬਿਲਕੁਲ ਪਾਊਡਰ ਬਣ ਜੂਗਾ। ਆਪਾਂ ਨੂੰ ਬਾਰ-ਬਾਰ ਘੋਲਣ ਦੀ ਲੋੜ ਨਹੀਂ ਪਊਗੀ। ਤੇ ਦਿਖਾਉਂਦੇ ਆ ਫਿਰ ਤੁਹਾਨੂੰ ਦਵਾਈ ਦਾ ਰਿਜ਼ਲਟ ਕੀ ਆਉਂਦਾ ਕੀ ਨਹੀਂ, ਕਬੂਤਰਾਂ ਦਾ ਮਲੱਪ ਹੈ ਕਿ ਨਹੀਂ। ਠੀਕ ਹੈ ਜੀ। ਤੇ ਬਾਕੀ ਚਾਲੀ ਕਬੂਤਰਾਂ ਦੇ ਹਿਸਾਬ ਨਾਲ ਘੋਲ ਲਿਆ ਬਾਬਿਓ ਬਾਰਾਂ ਸੌ ਐਮ ਐਲ ਪਾਣੀ। ਠੀਕ ਹੈ ਜੀ। ਚੰਗੀ ਤਰ੍ਹਾਂ ਘੋਲ ਕੇ ਇਹਨੂੰ ਫੁੱਟ ਜੂਗੀ ਆ ਜਿਹੜੀ ਦਿਖਦੀਆਂ ਬਰੀਕ ਬਰੀਕ, ਇਹ ਬਰੀਕ ਬਰੀਕ ਫੁੱਟ ਜੂਗੀਆਂ ਬਿਲਕੁਲ। ਤੇ ਫਿਰ ਦੰਦੇ ਆ ਕਬੂਤਰਾਂ ਨੂੰ। ਲੋ ਬਈ ਬਾਬਿਓ, ਤੇ ਦੇਖੋ ਬਾਬਿਓ ਚੀਨੀ ਚੀਨੀ ਰਹਿ ਗਈ, ਇਹਨੂੰ ਵੀ ਬਰੀਕ ਬਰੀਕ ਘੋਲ ਦਾਂਗੇ ਜਮਾਂ ਹੀ। ਲੋ ਜੀ, ਤੇ ਦਵਾਈ ਬਿਲਕੁਲ ਕਰੀ ਬਣ ਗਈ ਬਾਬਿਓ, ਕਰੀ। ਆਹ ਦੇਖੋ, ਦਵਾਈ ਬਿਲਕੁਲ ਉਹ ਨਹੀਂ ਰਹੀ, ਜਿਹੜੀ ਹੈਗੀ ਆ ਵੀ ਐਨ ਘੁਲ ਜੂਗੀ। ਭਾਈ ਲੈ ਕੇ ਆ ਗਏ ਆ ਦਵਾਈ ਨੂੰ ਉੱਪਰ ਤੇ ਭਰ ਲਈ ਹੈ ਤੀਹ ਐਮ ਐਲ ਪੂਰੀ ਮਿਣ ਕੇ। ਠੀਕ ਹੈ ਜੀ। ਸਾਰੇ ਕਬੂਤਰਾਂ ਨੂੰ ਇੱਕ ਇੱਕ ਕਰਕੇ ਦੇ ਦਿੰਦੇ ਆ ਤੇ ਫਿਰ ਚੱਲਦੇ ਆ ਉੱਪਰ ਤੇ ਘੰਟੇ ਬਾਅਦ ਦਿਖਾਵਾਂਗੇ ਤੁਹਾਨੂੰ ਬਾਈ ਦਵਾਈ ਦਾ ਰਿਜ਼ਲਟ ਕੀ ਆਉਂਦਾ ਏ। ਬਾਈ ਮਿੱਤਰੋ, ਇਹਨਾਂ ਨੂੰ ਪੰਜੇ ਕਬੂਤਰਾਂ ਨੂੰ ਲੱਗ ਗਈ ਹੈ। ਠੀਕ ਹੈ ਜੀ। ਚਾਰ ਇਹ ਤੇ ਇੱਕ ਕਬੂਤਰੀ ਨੀਚੇ, ਇਹਨਾਂ ਪੰਜਾਂ ਨੂੰ ਲੱਗ ਗਈ ਹੈ ਦਵਾਈ। ਠੀਕ ਹੈ ਜੀ। ਤੇ ਬਾਕੀ ਟਰੇਆਂ ਦੇਖ ਲਓ ਬਾਬਿਓ। ਠੀਕ ਹੈ ਜੀ। ਕੋਈ ਮੜੱਪ ਨਹੀਂ ਹੈ। ਇੱਧਰ ਵੀ ਦੇਖ ਲਓ, ਇਹ ਵੀ ਸਾਫ ਪਈਆਂ। ਤੇ ਦਿਖਾਉਂਦੇ ਆ ਬਾਬਿਓ ਫਿਰ ਤੁਹਾਨੂੰ ਰਿਜ਼ਲਟ ਇਹਨਾਂ ਦਾ ਕੀ ਆਉਂਦਾ ਕੀ ਨਹੀਂ। ਠੀਕ ਹੈ ਜੀ। ਤੇ ਹੁਣ ਚੱਲਦੇ ਆ ਜੀ ਉੱਪਰ ਸਰਿੰਜ ਤੇ ਦਵਾਈ ਲੈ ਕੇ। ਉੱਪਰ ਵਾਲੇ ਕਬੂਤਰਾਂ ਨੂੰ, ਡੋਲੀ ਵਾਲਿਆਂ ਨੂੰ, ਸਾਰਿਆਂ ਨੂੰ ਦੇ ਦਈਏ ਦਵਾਈ। ਬਈ ਮਿੱਤਰੋ, ਪਹੁੰਚ ਗਏ ਜੀ ਉੱਪਰ ਤੇ ਇਹਨਾਂ ਨੂੰ ਵੀ ਕਰ ਦਈਏ ਡਿਵੋਰਮ ਅੱਜ। ਠੀਕ ਹੈ ਜੀ। ਤੇ ਬਾਕੀ ਬਾਬਿਓ ਇਹਨਾਂ ਦਾ ਆਪਾਂ ਨੂੰ ਪਤਾ ਲੱਗ ਜੂਗਾ ਕਿ ਇਹਨਾਂ ਨੂੰ ਆਪਾਂ deworming ਕਰੀ ਹੈ। ਤੇ ਜਿਹੜੇ ਕਬੂਤਰ ਰਹਿ ਗਏ ਨਾ, ਇਹਨਾਂ ਦੇ ਆਪਾਂ ਰੰਗ ਲਾ ਦਾਂਗੇ ਥੋੜਾ ਥੋੜਾ ਨਿਸ਼ਾਨੀ ਨੂੰ, ਤੇ ਪਤਾ ਲੱਗ ਜੂਗਾ ਵੀ ਇਹ ਰਹਿ ਗਏ deworming ਤੇ, ਤੇ ਬਾਕੀ ਇਹਨਾਂ ਦੀ ਹੋ ਗਈ ਹੈ। ਠੀਕ ਹੈ ਜੀ। ਨਿਸ਼ਾਨੀਆਂ ਲਾ ਦਾਂਗੇ ਤੇ ਬਾਕੀ ਕਰੀਏ ਬਾਬੇ ਹੁਣ deworming ਇਹਨਾਂ ਦੀ। ਤੇ ਨੀਚੇ ਇਹਨਾਂ ਦਾ ਵੀ ਸਾਫ਼ ਕਰਤੇ ਆ, ਬਿਲਕੁਲ ਪਤਾ ਚੱਲ ਜੂਗਾ। ਠੀਕ ਹੈ ਜੀ। ਝਾੜੂ ਮਾਰਤੇ ਆ ਤੇ ਦੇ ਦਈਏ ਬਾਬੇ ਉਹਨਾਂ ਨੂੰ ਦਵਾਈ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਲੋ ਬਾਈ ਮਿੱਤਰੋ, ਦਵਾਈ ਲਾਤੀ ਹੈ ਕਬੂਤਰਾਂ ਨੂੰ ਤੇ ਡੋਲੀਆਂ 'ਚ ਪਏ ਆ, ਧੁੱਪ ਵੀ ਆ ਗਈ ਹੈ। ਠੀਕ ਹੈ ਜੀ। ਤੇ ਬਾਕੀ ਇਹ ਬੈਠੇ ਆ ਦੋ। ਠੀਕ ਹੈ, ਇਹ ਨਿਕਲ ਗਏ ਤੇ ਬਾਬੇ ਜਾਲ ਚ ਆ ਗਏ ਤੇ ਇਹਨਾਂ ਨੂੰ ਫੜ ਕੇ ਬੰਦ ਕਰਦੇ ਆ। ਤੇ ਬਾਕੀ ਇਹ ਬੈਠੇ ਕਬੂਤਰਾਂ ਨੂੰ ਦਵਾਈ ਲਈ ਤੇ ਦੇਖ ਸਕਦੇ ਹੋ ਮਲੱਪ ਹਲੇ ਕੱਢਣੇ ਸ਼ੁਰੂ ਨਹੀਂ ਕਰੇ ਇਹਨਾਂ ਨੇ। ਤੇ ਬਾਕੀ ਇੱਕ ਕਬੂਤਰੀ ਉੜ ਗਈ ਤੀ ਬਾਬੇ, ਇਹਦੇ ਤੇ ਬੈਠੀ ਹੈ ਕੋਠੀ ਤੇ। ਬਾਕੀ ਇਹਨਾਂ ਨੂੰ ਕੱਢਤੇ ਆ ਬਾਹਰ, ਤਾਕੀ ਖੋਲਤੀ ਇਹਨਾਂ ਦੀ, ਬਾਹਰ ਘੁੰਮ ਫਿਰ ਲੂੰਗੇ। ਤੇ ਪਾਣੀ ਰੱਖ ਦਿੰਦੇ ਆ ਬਾਹਰ ਕੱਢ ਕੇ।
ਇੱਥੇ, ਠੀਕ ਹੈ ਜੀ, ਕਿਉਂਕਿ ਪਾਣੀ ਹੋਇਆ ਵਾ ਠੰਡਾ, ਤਾਜ਼ਾ ਪਾਵਾਂਗੇ। ਲਓ ਜੀ, ਪਾਣੀ ਕੱਢ ਕੇ ਰੱਖਦੇ ਆ ਬਾਹਰ ਤੇ ਬਾਕੀ ਕਬੂਤਰੀਆਂ ਤੇ ਬੱਚੇ ਇੱਧਰ ਕਰਤੇ ਆ। ਇਹ ਲੱਗ ਗਿਆ ਬਾਬੇ ਮਲੱਪ ਕੱਢਣ। ਆ ਦੇਖੋ, ਜਿਵੇਂ ਕਿ ਦੇਖ ਸਕਦੇ ਹੋ, ਆ ਦੇਖੋ, ਇਹ ਦੇਖੋ ਕਿਵੇਂ ਲਟਕਦੇ ਬਾਬੇ ਗੁੱਛਿਆਂ ਦੇ ਗੁੱਛੇ। ਇਹ kabootar ਆਪਣੇ ਲੱਗ ਗਿਆ ਕੱਢਣ ਮਲੱਪ। ਤੇ ਬਾਕੀ ਬਾਕੀ ਇੱਧਰ ਵਾਲਿਆਂ ਨੂੰ ਬਾਹਰ ਆ ਜਾਊਗੇ ਆਪਣਾ, ਕੋਈ ਦਿੱਕਤ ਨਹੀਂ, ਤੇ ਘੁੰਮ ਫਿਰ ਲੂੰਗੇ। ਹਾਂਜੀ, ਲੋ ਬਈ ਮਿੱਤਰੋ, ਤੇ ਕਬੂਤਰਾਂ ਨੇ ਮਲੱਪ ਕੱਢਤੇ ਆ ਬਾਬਿਓ। ਇਹ ਦੇਖੋ, ਦੇਖੋ ਬਾਬਿਓ ਕਿੱਡੇ ਕਿੱਡੇ ਕੱਢੇ ਹੋਏ ਆ, ਠੀਕ ਹੈ ਜੀ। ਤੇ ਬਾਕੀ ਇਹ ਪਏ ਤੇ ਡੋਲੀ ਦੇ ਵਿੱਚ ਵੀ ਹੈ। ਆ ਦੇਖੋ, ਜਿਨ੍ਹਾਂ ਦੇ ਹੈ ਤੇ ਬਾਬੇ ਪੂਰਾ ਰਿਜ਼ਲਟ ਆਇਆ ਦਵਾਈ ਦਾ, ਠੀਕ ਹੈ ਜੀ। ਬਾਕੀ ਕਬੂਤਰੀ ਨੇ ਕੱਢੇ ਹੋਏ ਨੇ, ਕਬੂਤਰੀਆਂ ਬਸ ਇਹੀ ਕੱਢੇ ਛੋਟਾ ਜਿਹਾ ਬਸ ਜਿੰਨਾ ਹੈ ਤੇ ਬਾਬੇ ਕਬੂਤਰੀ ਦੇ ਕੱਢਤੇ। ਤੇ ਹੁਣ ਚੱਲਦੇ ਆ ਬਾਬੇ ਉੱਪਰ, ਇਹਨਾਂ ਨੂੰ ਫਿਰ ਥੋੜੀ ਦੇਰ ਤੱਕ ਛੱਡ ਦਾਂਗੇ ਜਾਲ 'ਚ ਤੇ ਚੱਲਦੇ ਆਂ ਜੀ ਹੁਣ ਉੱਪਰ। ਉੱਪਰ ਵਾਲੇ ਦੇਖਦੇ ਆ ਕੀ ਰਿਜ਼ਲਟ ਆਇਆ ਕੀ ਨਹੀਂ ਜੀ। ਲੋ ਬਈ ਮਿੱਤਰੋ, ਕਰੋ ਚੈੱਕ ਕਬੂਤਰੀਆਂ ਦਾ ਰਿਜ਼ਲਟ ਬਾਬੇ, ਕਬੂਤਰੀਆਂ ਤੇ ਬੱਚਿਆਂ ਦਾ। ਬਾਬੇ ਫੁੱਲ ਮਲੱਪ ਕੱਢੇ ਆ ਇਹਨਾਂ ਨੇ, ਠੀਕ ਹੈ ਜੀ। ਆ ਦੇਖੋ, ਦੇਖੋ ਕਿੱਡੇ ਕਿੱਡੇ ਮਲੱਪ ਕੱਢੇ। ਇਹ ਦੇਖੋ, ਆਹ ਦੇਖੋ, ਆਹ ਦੇਖੋ। ਤੇ ਇਹਨਾਂ ਨੇ ਬਾਬੇ ਪੂਰਾ ਰਿਜ਼ਲਟ ਦਿੱਤਾ ਏ। ਤੇ ਇੱਕ ਕਬੂਤਰੀ ਉਹ ਬੈਠੀ ਆ ਆਪਣੀ, ਠੀਕ ਹੈ ਜੀ। ਤੇ ਪੂਰਾ ਐਨ ਬਿਲਕੁਲ ਫੁੱਲ ਓਕੇ ਰਿਜ਼ਲਟ ਜਮਾ। ਪੰਦਰਾਂ ਕੁ ਦਿਨ ਬਾਅਦ ਦੁਬਾਰੇ ਲਾਵਾਂਗੇ ਇੱਕ ਵਾਰ ਹੋਰ, ਜਿਹੜੇ ਹੁਣ ਆਂਡੇ ਬਣਦੇ ਹੋਏ ਉਹ ਵੀ ਮਰ ਜੂਗੇ, ਠੀਕ ਹੈ ਜੀ। ਲਓ ਜੀ, ਇਹਨਾਂ ਦਾ ਰਿਜ਼ਲਟ ਇਹ ਆਇਆ। ਤੇ ਬਾਕੀ ਹੁਣ ਚੱਲ ਕੇ ਦੇਖਦੇ ਆ ਇੱਧਰ ਬਾਬਿਓ ਇਹਨਾਂ ਦਾ, ਠੀਕ ਹੈ ਜੀ। ਬਾਕੀ ਕਬੂਤਰਾਂ ਨੂੰ ਕੱਢ ਦਈਏ ਬਾਹਰ, ਇਹਨਾਂ ਨੂੰ ਟਰੇਆਂ ਰੱਖ ਦਿੰਦੇ ਆ ਬਾਹਰ, ਚੁਗ ਲੂੰਗੇ ਇਹ। ਤੇ ਬਾਬੇ ਇੱਕ kabootar ਰਹਿ ਗਿਆ ਸ਼ਾਖਾ, ਜਿਹਨੂੰ ਦਵਾਈ ਨਹੀਂ ਲੱਗੀ। ਨੀਚੇ ਤੋਂ ਰੰਗ ਲੈ ਆਈਏ ਪਹਿਲਾਂ ਨਾ, ਇਹ ਰੰਗ ਲਾ ਦਈਏ ਨਿਸ਼ਾਨੀਆਂ, ਕਿਉਂਕਿ ਫਿਰ ਇਹ ਡੋਲੀ ਵਾਲੇ kabootar ਵੀ ਅੰਦਰ ਛੱਡਣੇ ਆ, ਸਾਰਾ ਕੁਝ ਕਰਨਾ ਏ। ਤੇ ਇਹਨਾਂ ਨੂੰ ਵੀ ਕੱਢਦੇ ਆ ਬਾਹਰ, ਇਹ ਦਾਣੇ ਪਾਣੀ ਖਾ ਲੂੰਗੇ ਆਪਣਾ, ਠੀਕ ਹੈ। ਇਹਨਾਂ ਨੂੰ ਕੱਢ ਦਿੰਦੇ ਆ ਬਾਹਰ ਤੇ ਬਾਕੀ ਫਿਰ ਇਹਨਾਂ ਦਾ ਦੇਖਦੇ ਆ ਰਿਜ਼ਲਟ ਕੀ ਆਇਆ ਕੀ ਨਹੀਂ। ਬਾਕੀ ਬੈਠੇ ਐ ਇੱਧਰ ਓਕੇ ਪੂਰੇ।
ਦੇਖੀਏ ਇੱਕ ਵਾਰ ਮਾਰੀਏ ਨਿਗਾਹ। ਲੋ ਜੀ ਬਾਬਿਓ, ਇੱਧਰ ਫਿਲਹਾਲ ਤਾਂ ਨਹੀਂ ਲੱਗ ਰਹੀਆਂ ਹੈਗੇ ਆ। ਦੇਖੋ ਬਾਬੇ, ਕੋਈ ਕੋਈ ਮੜੱਪ ਕੱਢਿਆ ਇਹਨਾਂ ਨੇ। ਇਹਨਾਂ ਦੀ deworming ਹੋਈ ਵੀ ਸੀ ਆ ਅਸਲ ਵਿੱਚ ਪਹਿਲਾਂ, ਤਾਂ ਕਰਕੇ ਇਹਨਾਂ ਨੇ ਘੱਟ ਕੱਢੇ ਆ। ਬਾਕੀ ਬੈਠੇ ਰਹਿਣ ਤੋਂ ਕੋਈ ਦਿੱਕਤ ਨਹੀਂ, ਥੋੜੀ ਦੇਰ ਤੱਕ ਫੇਰ ਦੇਖਾਂਗੇ। ਗਲੱਛ ਵੀ ਦੇਈ ਦਵਾਈ ਇਹਨੇ ਥੋੜੀ ਬਹੁਤੀ ਤੇ ਮੜੱਪ ਵੀ ਕੱਢਤੇ ਐ। ਠੀਕ ਆ ਬਾਬੇ, ਇਹਨਾਂ ਦੀ ਹੋ ਗਈ ਅੰਦਰ ਦੇ ਬਿਲਕੁਲ ਸਫਾਈ। ਬਾਕੀ ਬੈਠਣ ਦਿਓ ਇਹਨਾਂ ਨੂੰ ਤੇ ਆਪਾਂ ਨੇ ਉਹਦੇ ਸਾਫ ਸਫਾਈ ਕਰਨੀ ਹੈ ਤੇ ਰੰਗ ਲਿਆਈਏ ਬਾਬੇ, ਇਹਨਾਂ ਦੀ ਨਿਸ਼ਾਨੀਆਂ ਲਾ ਦਈਏ। ਹਾਂਜੀ ਲੋ ਬਈ ਮਿੱਤਰੋ, ਕਰਤੇ ਆ ਕਬੂਤਰ ਅੰਦਰ ਤੇ ਇਹਨਾਂ ਦੇ ਵੀ ਬਾਬੇ ਰੰਗ ਲਾ ਤੇ ਆਪਾਂ ਨੇ ਜਿਹੜੇ ਉਡਾਣੇ ਆ। ਠੀਕ ਹੈ ਜੀ, ਉੱਪਰ ਵਾਲਿਆਂ ਨੇ ਨਿਸ਼ਾਨੀਆਂ ਲਾਤੀਆਂ, ਇਹਨਾਂ ਦੇ ਰੰਗ ਲਾਤੇ ਆ ਕਿਉਂਕਿ ਇਹ ਉੱਡਦੇ ਆ। ਠੀਕ ਹੈ ਜੀ, ਇਹਦਾ ਕਰਤੇ ਆ ਗਾਨੀ ਟੂਸਾ। ਠੀਕ ਹੈ ਜੀ, ਇਹਦਾ ਕਰਤੇ ਆ ਘੰਡ ਕੱਛ, ਉਹਦੀ ਕਰਤੀ ਕੱਲੀ ਪੇਟੀ। ਠੀਕ ਹੈ ਜੀ, ਤੇ ਹੁਣ ਚੱਲਦੇ ਆ ਜੀ ਉੱਪਰ। ਉੱਪਰ ਵਾਲੇ ਕਬੂਤਰ ਵੀ ਤੁਹਾਨੂੰ ਦਿਖਾਉਂਦੇ ਆ, ਨਿਸ਼ਾਨੀਆਂ ਲੱਗੀਆਂ ਹੋਈਆਂ ਜਿਨ੍ਹਾਂ ਦੇ। ਤੇ ਬਾਕੀ ਉਹਨਾਂ ਨੂੰ ਪਾਉਂਦੇ ਆ ਫਿਰ ਦਾਣਾ ਪਾਣੀ। ਡੋਲੀ ਲਾ ਦਈਏ। ਠੀਕ ਹੈ, ਡੋਲੀ ਲਾ ਕੇ ਕੁੰਡਾ ਇਹਦਾ। ਚਲੋ ਜੀ, ਹੁਣ ਚੱਲਦੇ ਆ ਜੀ ਬਾਬੇ ਉੱਪਰ। ਚਲੋ ਜੀ, ਬਾਕੀ ਡੋਲੀ ਵਾਲੇ ਕਬੂਤਰ ਬਾਹਰ ਨਿਕਲੇ ਹੋਏ ਆ। ਤੇ ਇੱਧਰ ਦੇਖੋ ਬਾਬੇ, ਇਹਨੇ ਲਾਤੀਆਂ ਨਿਸ਼ਾਨੀਆਂ ਸਾਰੇ ਕਬੂਤਰਾਂ ਦੇ। ਠੀਕ ਹੈ ਜੀ, ਹਰੇ ਮੁੰਡੇ ਆ ਜਾਂ ਤੇ ਰੰਗ ਲਾਤੇ ਆਏ ਤੇ ਇੱਧਰ ਵੀ ਐਵੇਂ ਹੀ ਹੈ। ਠੀਕ ਹੈ ਜੀ, ਬਾਕੀ ਇਹਨਾਂ ਨੂੰ ਪਾਉਂਦੇ ਆ ਹੁਣ ਦਾਣਾ ਤੇ ਡੋਲੀ ਵਾਲੇ ਕਬੂਤਰਾਂ ਨੂੰ ਵੀ ਕਰਦੀ ਹੈ ਬਾਬੇ ਅੰਦਰ। ਠੀਕ ਹੈ ਜੀ, ਤੇ ਉਹ ਪਿੰਜਰੇ ਵਾਲੇ ਵੀ, ਇਹ ਉੱਪਰ ਦੋ ਕਬੂਤਰੀਆਂ ਬੈਠੀਆਂ, ਇਹਨਾਂ ਨੂੰ ਵੀ ਅੰਦਰ ਕਰਕੇ ਤੇ ਲਿਆਉਂਦੇ ਆ ਪਾਣੀ, ਫਿਰ ਰੱਖਦੇ ਆ ਇਹਨਾਂ ਨੂੰ ਦਾਣਾ। ਲੋ ਬਈ ਮਿੱਤਰੋ, ਤੇ ਕੱਢਦੇ ਆ ਕਬੂਤਰਾਂ ਨੂੰ। ਠੀਕ ਹੈ ਜੀ, ਬਾਹਰ ਦਾਣਾ ਦੂਣਾ ਖਾ ਲੂਗੇ। ਤੇ ਬਾਕੀ ਇੱਧਰਲੀ ਸਾਈਡ ਦਾ ਕਰਦੇ ਆ ਸਾਰੇ, ਕਰਦੇ ਆ ਬੰਦ ਜਾਲ ਚੋਂ। ਤੇ ਬਾਕੀ ਹੁਣ ਤੁਹਾਨੂੰ ਨੀਚੇ ਨੀਚੇ ਦਿਖਾ ਦਿੰਦੇ ਆ ਕੀ ਗੱਲਬਾਤ ਹੈ ਕੀ ਨਹੀਂ। ਲੋ ਬਾਈ ਬਾਬਾ, ਮਾਫ ਦੇਖੋ, ਕਰੋ ਚੈੱਕ ਤੇ ਬਾਕੀ ਇੱਧਰ ਕਰੋ ਚੈੱਕ ਬਾਬਿਓ। ਠੀਕ ਹੈ ਜੀ, ਕੱਢਤੇ ਤੇ ਕਬੂਤਰ ਬਣ ਡੀਵਾਰਮ ਹੋ ਗਏ ਅੱਜ। ਠੀਕ ਹੈ ਜੀ, ਤੇ ਬਾਕੀ ਫਿਰਦੇ ਆ ਓਕੇ ਐਨ। ਹੁਣ ਦਾਣਾ ਪਾਣੀ ਖਾ ਲੂੰਗਾ ਬਾਹਰ ਆ ਕੇ। ਡੋਲੀ ਨੂੰ ਲਾ ਦਿੰਦੇ ਇੱਧਰ ਹੀ।
ਲਓ ਜੀ, ਡੋਲੀ ਲਾਤੀ ਹੈ ਇਹਦੀ ਜਗ੍ਹਾ ਤੇ, ਤੇ ਓਕੇ ਰਿਪੋਰਟ ਹੈ। ਤੇ ਹੁਣ ਚੱਲਦੇ ਆ ਬਾਬੇ ਨੀਚੇ, ਨੀਚੇ ਲਿਆਉਂਦੇ ਆ ਇਹਨਾਂ ਲਈ ਪਾਣੀ ਤੇ ਲੀਵਰ ਬਾਵਨ ਪਾਣੀ ਚ ਪਾ ਕੇ ਦਵਾਂਗੇ। ਲੋ ਬਈ ਮਿੱਤਰੋ, kabootar ਚੁਗ ਰਹੇ ਆ ਦਾਣਾ ਬਾਹਰ ਤੇ ਇਹ ਤੁਹਾਨੂੰ ਕਰ ਦੂੰਗਾ ਅੰਦਰ। ਲੀਵਰ ਬਾਵਨ ਉਹ ਪਈ ਸਾਹਮਣੇ ਪਿੰਜਰੇ ਤੇ, ਤੇ ਪਾ ਕੇ ਇਹਦੇ ਚ ਡਰਿੰਕਰ ਚ ਰੱਖਤੀ ਹੈ। ਦੋ ਢੱਕਣ ਪਾਏ ਐ ਤੇ ਪਾਣੀ ਦਾ ਟੱਕ ਦੇਖੋ ਇੱਥੇ ਤੱਕ ਹੈ। ਠੀਕ ਹੈ ਜੀ, ਤਿੰਨ ਸਾਢੇ ਤਿੰਨ ਲੀਟਰ ਪਾਣੀ ਹੈ ਡਰਿੰਕਰ 'ਚ ਤੇ ਦੋ ਢੱਕਣ ਪਾਤੇ ਸੀ ਬਾਬੇ ਲੀਵਰ ਬਾਵਨ ਦੇ, ਤੇ ਉਹ ਰੱਖ ਦੇਵਾਂਗੇ ਹੁਣ ਇਹਨਾਂ ਨੂੰ। ਅੱਜ ਅਤੇ ਕੱਲ੍ਹ ਦਾ ਦਿਨ ਹੀ ਪਾਵਾਂਗੇ ਲੀਵਰ, ਉਸ ਤੋਂ ਬਾਅਦ ਕਰ ਦਾਂਗੇ ਬੰਦ। ਤੇ kabootar ਸੈੱਟ ਹੈ ਤੇ ਦਾਣੇ ਪਏ ਹੈ, ਬਾਹਰ ਚੁਗ ਲਵੇ। ਉਸ ਤੋਂ ਬਾਅਦ ਇਹਨਾਂ ਨੂੰ ਅੰਦਰ ਕਰਕੇ ਝਾੜੂ ਮਾਰ ਕੇ ਡੋਲੀ ਵਾਲੇ ਖੋਲ ਦਾਂਗੇ ਤੇ ਇਹਨਾਂ ਨੂੰ ਅੰਦਰ ਦਾਣਾ ਰੱਖ ਦਾਂਗੇ। ਤੇ ਬੈਠੇ ਐ ਲੈਣ ਦੋ ਨਜ਼ਾਰੇ। ਲੋ ਬਈ ਮਿੱਤਰੋ, ਪਾ ਤੇ ਦਾਣੇ ਇਹਨਾਂ ਨੂੰ ਕੱਲੀ ਕਣਕ, ਠੀਕ ਹੈ ਜੀ, ਖਾਣ ਦੋ। ਤੇ ਇੱਧਰ ਵੀ ਕੱਲੀ ਕਣਕ ਪਾਈ ਹੈ, ਪਾਣੀ ਰੱਖਦੇ ਆ। ਤੇ ਇੱਧਰ ਵੀ kabootar ਕੱਲੀ ਕਣਕ ਖਾ ਰਹੇ ਆ ਮਿੱਤਰੋ, ਠੀਕ ਹੈ ਜੀ। ਬਾਕੀ kabootar ਆਪਣੇ ਫਿੱਟ ਹੈ, ਬੰਦ ਕਰਤੇ ਆ, ਸਫਾਈ ਕਰਤੀ ਹੈ, ਠੀਕ ਹੈ ਜੀ, ਬਿਲਕੁਲ ਸਾਫ਼ ਕਰਤੇ ਆ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, share ਕਰਿਓ, ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ।